ਲਓ ਜੀ, Baba bakala sahib ਮੱਥਾ ਟੇਕ ਕੇ ਤੇ ਫਿਰ ਤੁਹਾਨੂੰ ਮਿਲਦੇ ਆਪਾਂ ਬਾਹਰ। ਹੈ ਕਿਵੇਂ ਲੱਗਣ ਆ ਹੈ?
ਹਾਂ।
ਯੈਸ ਲੱਗਣ ਡਈ?
Yes yes.
ਪੂਰੀ ਲੱਗਣ ਡਈ ਆ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਾਰੇ ਘੈਂਟ ਹੋਵੋਗੇ।
ਆਪਾਂ ਨਹੀਂ ਲੰਘਿਆ।
ਤੇ ਆਪਾਂ ਤਾਂ ਨਹੀਂ ਘੈਂਟ ਹੈਗੇ ਵੀਰੇ, 2:30 3 ਵਜੇ ਸੁੱਤੇ ਆ ਤੇ ਤੜਕੇ ਫੇਰ 6 ਵਜੇ ਉੱਠਣਾ ਪਿਆ।
ਚਲੋ, ਮੈਂ ਤੇ ਸੌਂ ਗਿਆ 10 ਵਜੇ, ਪਰ ਮੈਨੂੰ ਉੱਠਣਾ ਪਿਆ ਹੁਣੇ ਹੀ ਤੇ।
ਪਰ ਇਹ ਆ ਵੀ ਵੇਖੋ, ਮੈਂ ਮੰਮਾ ਤਾਂ ਹੀ ਤੇ ਤੈਨੂੰ ਲੈ ਆਇਆ। ਮੈਂ ਕਿਹਾ ਕਿ ਚਲੋ ਬੰਦਾ ਗੱਲਾਂ ਬਾਤਾਂ ਕਰਦਾ ਚੱਲ ਜਾਂਦਾ, ਮੈਨੂੰ ਕਿਤੇ ਰਾਹ 'ਚ ਫੇਰ ਨੀਂਦ ਨਾ ਆ ਜੇ।
ਅੱਛਾ ਅੱਛਾ ਅੱਛਾ।
ਵਾਪਸੀ ਤੇ ਜਾਂਦੇ ਤੇ ਚਲੋ ਆਪਾਂ ਚੱਲੇ ਆ ਜੀ Baba bakala sahib. ਚੱਲੇ ਨਹੀਂ ਮਤਲਬ ਬਾਬੇ ਨੇ ਜਦੋਂ ਸੱਦਾ ਹੀ ਦਿੱਤਾ ਵੀ ਆ ਜਾਓ।
ਹਾਂ, ਇਹ ਤੇ ਗੱਲ ਹੈ।
ਹੈਂ, ਮੈਂ ਸਗੋਂ ਮੈਂ ਰਾਤੀ ਸੋਚਣ ਡਿਆ, ਪਤਾ ਕੀ ਸੋਚਣ ਡਿਆ ਮੈਂ?
ਮੇਲਾ ਚੱਲਣ ਦੇ ਨਾ।
ਉਹੀ ਮੈਂ ਵੀ ਨੂੰ ਪੁੱਛਿਆ, ਮੈਂ ਕਿਹਾ ਵੀ ਆਪਾਂ ਤੇ ਯਾਰ ਆਪਾਂ ਰੱਖੜ ਪੁੰਨੇ ਦੇ ਮੇਲੇ ਤੇ ਜਾਂਦੇ ਨੇ ਰਾਤ।
ਹੂੰ।
ਸਵੈਗਰ ਵੀਰ ਹੈਗਾ ਸੀ ਆਪਣਾ ਇਥੋਂ ਮਹੱਲੇ 'ਚ, ਉਹ ਖੜਦਾ ਹੁੰਦਾ ਸੀ ਸਾਨੂੰ।
ਅੱਛਾ।
ਤੇ ਮੈਂ ਕੀ ਉਹ ਆਇਆ ਨਹੀਂ ਤੇ ਚੱਲੀਏ ਆਪਾਂ, ਨਹੀਂ ਤੇ ਇਹਨਾਂ ਨੂੰ ਦੋ ਦੇ ਵੱਜ ਗਏ। ਮੈਂ ਕਿਹਾ ਰਾਤੀ ਪ੍ਰਾਹੁਣੇ ਆਏ ਸੀ, ਦੀਦੀ ਹੁਣੀ ਰੱਖੜੀ ਬੰਨ੍ਹ ਕੇ ਗਏ ਆ, ਤੇ ਮੈਂ ਕਿਹਾ ਵੀ 2 ਦੇ ਵੱਜ ਗਏ ਆ ਤੇ ਆਪਾਂ ਚੱਲੀਏ ਉੱਥੇ ਮੱਥਾ ਟੇਕ ਆਵਾਂਗੇ।
ਅੱਛਾ। ਹੂੰ। ਹੂੰ।
ਅਭੀ ਆਂਦਾ ਯਾਰ, ਆਂਦਾ ਨੀਂਦ ਬੜੀ ਆਉਂਦੀ, ਥੱਕੇ ਟੁੱਟੇ ਹੈਗੇ। ਮੈਂ ਕਿਹਾ ਚੱਲ ਕੋਈ ਨਹੀਂ। ਉਹ ਮਾਸੀ ਦਾ ਫੋਨ ਆਇਆ, ਮਾਸੀ ਸਾਡੀ ਮੁਲਾਜ਼ਮ ਆ, ਉਹ ਆਂਦੇ ਮੇਰੀ ਡਿਊਟੀ ਲੱਗੀ, ਮੈਨੂੰ ਛੱਡ ਆ, ਮੇਰੇ ਕੋਲ ਟਾਈਮ ਹੈ ਨਹੀਂ, ਲੇਟ ਉੱਠ ਗਈ।
ਮਤਲਬ ਬਹਾਨੇ ਨਾਲ ਹੀ ਆਈ।
ਬਹਾਨੇ ਨਾਲ ਹੀ ਮਾਲਕ ਨੇ ਸੱਦਣਾ, ਬਸ ਗੱਲ ਕਰੀ, ਅਸੀਂ ਮੱਥਾ ਟੇਕਣ ਚੱਲੇ ਆ। ਕਿਵੇਂ ਲੱਗਣ ਆ ਹੈ?
ਹਾਂ।
ਯੈਸ ਲੱਗਣ ਡਈ?
Yes yes.
ਪੂਰੀ ਲੱਗਣ ਡਈ ਆ।
ਹੂੰ।
ਆ ਫੜੀ ਮਾੜਾ ਜਿਹਾ। ਯੈਸ ਲੱਗਣ ਡਈ ਆ, ਪਰ ਅਸੀਂ ਐ ਵਾਲੇ ਨਹੀਂ ਨਾ, ਐ ਵਾਲੇ ਨਹੀਂ ਨਾ, ਅਸੀਂ ਐ ਵਾਲੇ ਆ।
ਹਾਂ।
ਉਹ ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਜੀ ਕਰਦਾ ਪੁਲਸੀਆ। ਤੇ ਅਫਸਰ ਹੀ ਉਤਰ ਕੇ ਅੱਗੇ ਆਓ। ਐ ਜਾਂਦਾ ਇਹ ਬੈਠਾ ਰਹਿੰਦਾ, ਮੈਨੂੰ ਅਫਸਰ ਅੱਗੇ ਪਿੱਛੇ ਬੈਠੇ ਹੁੰਦੇ ਆ।
ਮੈਂ ਕਿਹਾ ਸਲੂਟ ਨਾ ਮਾਰਦੇ ਰਹਿਣ, ਮੈਂ ਤਾਂ ਲੁੱਕ ਕੇ ਬੈਠਾ।
ਕਿੱਡਾ ਸਾਲਾ ਡੀਐਸਪੀ ਬਣ ਕੇ ਬੈਠਾ ਮੇਰਾ ਹੈ।
ਸਲੂਟ ਨਾ ਮਾਰਨ, ਮੈਂ ਕਿਹਾ ਚੱਲ ਲੁੱਕ ਕੇ ਬਹਿ ਜਾਣਾ।
ਨਹੀਂ ਗੁਰਾ, ਅਜੇ ਵੇਲਾ ਸਵੇਰ ਹੋਈ ਆ ਤੇ ਸਾਡੇ ਵਰਗੇ ਉੱਠੇ ਨਹੀਂ ਹੋਣੇ ਹੈ, ਇੰਨੀ ਭੀੜ ਆ।
ਉਧਰ ਪੰਘੂੜੇ ਵੀ ਫਿੱਟ ਹੋ ਗਏ।
ਆਪਾਂ ਦਰਸ਼ਨ ਮੇਲੇ ਕਰੀਏ ਤੇ ਨਿਕਲ ਗਏ। ਮੈਂ ਪੂੜੀ ਛੋਲੇ ਵੇਖ ਕੇ ਵੀਰ ਦੀ ਤੇ ਜਾਨ ਹੀ ਨਿਕਲ ਗਈ ਤੇ ਉਹ ਤੇ ਉਤਰ ਗਿਆ ਮਗਰ ਹੀ, ਆਂਦਾ ਹੁੰਨਾ ਮੈਂ ਲੈ ਕੇ। ਚਲੋ ਲੈ ਵੀ ਪੂੜੀ ਛੋਲੇ ਰਹਿ ਗਈ ਐ, ਵੀਰ ਦੀ ਜਾਨ ਹੀ ਨਿਕਲ ਗਈ ਸੀ ਤਾਂ ਮੈਂ ਆਂਦਾ ਓਏ ਓਏ ਪੂੜੀ ਛੋਲੇ ਹੀ ਆਏ, ਓਏ ਪੂੜੀ ਛੋਲੇ ਹੀ।
ਪੁਲਿਸ ਵਾਲੇ ਲੱਗੇ
ਗੁਰਾ ਰਾਤ ਦਾ ਕੋਈ ਚੱਲਣ ਡਿਆ ਵੀਰ ਜੀ, ਅੱਜ ਲੈਗ ਡੇ ਸੀ ਉਹਦਾ ਆਪਣਾ।
ਤੇ ਲੈਗ ਡੇ ਲਾਉਣੇ।
ਲੈਗ ਡੇ ਹੀ ਆ, ਖਾ ਕੇ ਲਾਉਣੀ ਆ।
ਹੂੰ।
ਆਹ, ਲੈ ਵੀ ਪੂੜੀ ਛੋਲੇ ਛਕ ਲਏ ਆ ਤੇ ਨਿਕਲੀਏ ਦਰਸ਼ਨ ਮੇਲਿਆਂ ਨੂੰ। ਪੂੜੀ ਛੋਲੇ ਮੈਂ ਇੱਥੋਂ ਆਪਾਂ ਇੱਥੋਂ ਛਕ ਲਏ, ਮੱਥਾ ਆਪਾਂ ਟੇਕ ਲੈਣਾ ਵਾ। ਤੇ
ਚਾਹ ਪਰ Haveli ਪੀਣੀ।
ਮੈਂ ਵੀ ਉਹੀ ਕਹਿਣ ਲੱਗਾ ਹਾਂ ਤੈਨੂੰ ਵੀ ਚਾਹ ਜਿਹੜੀ ਮੈਂ ਤੇਰੇ ਕੋਲ ਪੀਣੀ ਆ।
ਮੇਰੇ ਕੋਲ ਪੀਣੀ ਚਾਹ।
ਠੀਕ ਹੈ।
ਹੋਰ ਦੱਸ।
ਤੇ ਬਾਕੀ ਕਰੀਏ ਦਰਸ਼ਨ ਮੇਲੇ। ਗੁਰਾ ਮੈਂ ਆ ਤੇ ਹੁੰਦੇ ਨੇ ਆ ਟਰੈਕਟਰਾਂ ਤੇ ਤੇ ਯਾਰ ਗਿਆ ਆਇਆ ਨਹੀਂ ਗੁਰਾ, ਚੇਤਾ ਹੀ ਨਹੀਂ ਦਿਮਾਗ 'ਚ ਨਹੀਂ, ਨਹੀਂ ਤੇ ਰਾਤੀ ਆ ਜਾਣਾ ਸੀ ਆਪਾਂ। ਰਾਤੀ ਦੀਦੀ ਆ ਕੇ ਰੱਖੜੀ ਬੰਨਣ ਬਹਿਣ ਟਾਈਮ ਲੱਗਾ। ਲੈ ਵੀ ਸੋਹਣਾ ਗੱਡੀ ਕਰਤੀ ਆਪਾਂ ਪਾਰਕ ਤੇ ਲੱਗੇ ਪਈ। ਚੱਲ ਸੋਹਣਿਆ ਟੇਕੀ ਮੱਥਾ
ਲਾਗਾ ਲੱਗਾ ਮੇਰੇ ਭਰਾ, ਲਾਗਾ ਲੱਗਾ।
ਹੈ ਲਾਗਾ ਲੱਗਾ ਵਾ। ਜਦੋਂ ਨਹਾਉਣਾ ਧੋਣਾ ਨਹੀਂ ਤੇ ਉਹ ਕੁਝ ਹੋਣਾ ਢੜਦਾ
ਇਹ ਤੇ ਗੱਲ ਹੈਗੀ ਆ।
ਹੈ। ਚੱਲ ਆਜੋ।
ਹੋਏ 10-15 ਦਿਨ ਹੋ ਗਏ ਨਾ ਤੇ।
ਮਾਸੀ ਕਰਨ ਨੂੰ ਆਂਦੀ ਨਹਾਤਾ ਆ ਤੇ ਗਾੜੀਆਂ ਕਰਨ ਭਾਈ ਭਲਾ ਕੀ ਜਾਂਦੇ ਆ। ਨਾ ਤਾਂ ਸਾਡੇ ਵਰਗੇ ਸੱਚਾ ਸੁੱਚਾ ਜ਼ਿੰਦਗੀ ਤੇ ਹੈ ਹੀ ਕੋਈ ਨਹੀਂ।
ਤੇ ਤਾਂ ਹੀ ਮੱਥਾ ਟੇਕਣ ਆਇਆ।
ਠੀਕ ਠੀਕ ਹੈ। ਲੈ ਵੀ ਚੱਲੀਏ ਸ਼ੇਰਾ, ਦਰਸ਼ਨ ਮੇਲੇ ਹੋ ਗਏ ਵਧੀਆ ਆ ਗਏ ਹਨਾ, ਤੜਕੇ ਟਾਈਮ ਨਾਲ ਗਏ ਨਾ।
ਹਾਂ, ਵਧੀਆ।
ਜਿਹੜਾ ਮਤਲਬ ਵੀ ਚਲੋ ਮੈਂ ਆਉਣਾ ਚਾਹੁੰਦਾ ਹਾਂ, ਆਏ ਤੇ ਆਪਾਂ ਚਲੋ ਬਹਾਨੇ ਨਾਲ ਹੀ ਆ, ਪਰ ਇਹ ਵੀ ਦਰਸ਼ਨ ਮੇਲੇ ਵਧੀਆ ਆ ਗਏ ਆਪਣੇ।
ਹੂੰ।
ਕੱਲ ਦਾ ਕਰਨ ਡਿਆ ਜਾਣਾ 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 ਜਾਣਾ। ਭੈਣ ਵੇਲਾ ਕਿੱਡੀ ਗੱਲ ਗਲਤ ਹੈ ਇਹਨਾਂ ਦੀ ਹੈ।
ਹਾਂ।
ਮੇਰੇ ਨਾਲ ਕਹਿਣਾ ਸੀ ਵੀ ਵੱਡੇ ਟਾਇਰਾਂ ਦਾ ਕਰਕੇ ਵੱਜ ਗਈ ਆ। ਚਲੋ ਚਾਹ ਪਿਆ ਦੇ ਫਿਰ ਹੁਣ ਐ ਘੁੱਟ ਘੁੱਟ।
ਚਾਹ Haveli ਆਏ ਪਿਆ ਦਿੰਦੇ ਭਰਾ।
ਪੱਕੀ ਗੱਲ ਹੈ? ਨਾਲ ਕੀ ਖਵਾਏਗਾ? ਚਲ ਇਹਨੇ ਪੂੜੀਆਂ ਖਾ ਲਈਆਂ, ਲੋੜ ਨਹੀਂ ਵੈ ਵੀ ਹੋਣਾ। ਤੂੰ ਚਾਹ ਪਿਆ ਦੇ ਇਕੱਲੇ।
ਸ਼ੁਕਰ ਹੈ ਸ਼ੁਕਰ ਹੈ, ਮੈਂ ਤਾਂ ਚਾਹ ਨੂੰ ਮੁੱਕਰ ਜਾਣ ਲੱਗਾ।
ਮੁੱਕਰ ਲੱਗਾ?
ਤੇ
ਮੁੱਕਰਾਂ ਦਿੰਨਾ ਤੈਨੂੰ ਮੈਂ, ਚਾਹ ਪਿਆ ਤੂੰ। ਦੋ ਲੈ ਕੇ ਆਈ, ਦੋ।
ਸੈਂਡਵਿਚ।
ਆ ਛੇਤੀ ਆਈ। ਚਲੋ ਫਿਰ ਲੰਗਰ ਵੇਖਿਆ, ਫਿਰ ਨਿਕਲ ਗਿਆ। ਮਤਲਬ ਇੱਕ ਨਾ ਹੁੰਦਾ, ਚਲੋ ਕਈ ਲੋਕ ਸ਼ਰਮ ਕਰਦੇ, ਪਰ ਯਾਰ ਇਹ ਇੱਕ ਚੀਜ਼ ਦਾ ਵੱਖਰਾ ਮਜ਼ਾ ਆਉਂਦਾ ਆਪਣਾ। ਇਹ ਲੰਗਰ ਲੋਕਾਂ ਨੇ ਲਾਇਆ ਸਾਡੇ ਕਰਕੇ, ਹੁਣ ਅਸੀਂ ਨਹੀਂ ਖਾਵਾਂਗੇ ਤੇ ਕੌਣ ਖਾਊਗਾ? ਸੋ ਅਸੀਂ ਕਰਦੇ ਲੰਗਰ ਦਾ ਇੰਜੋਏ। ਸੈਂਡਵਿਚ ਲੈਣ ਗਿਆ ਵਾ, ਆਉਂਦਾ ਤੇ ਫਿਰ ਮਿਲਦੇ ਆਪਾਂ। ਆ ਗਿਆ ਜਵਾਨ। ਤੂੰ ਤਾਂ ਸੈਂਡਵਿਚ ਕਹਿੰਦਾ ਤੇ ਬ੍ਰੈਡ ਆ।
ਦੋ ਦੋ ਸੈਂਡਵਿਚ ਲਿਖੇ ਭਰਾ।
ਬਹੁਤ ਤੈਨੂੰ ਸੈਂਡਵਿਚ ਦੇ ਦੇ, ਲਿਆ ਪਹਿਲਾਂ ਮੇਰਾ ਹਿੱਸਾ ਦੇ। ਚੱਲ ਚੱਲ ਗਿਆ। ਵੇਖੀ ਮੁਲਾਜ਼ਮ ਘੇਰਨਾ ਲਈ ਕਿਤੇ। ਲੈ ਤੂੰ ਤੇ ਘੇਰਾ ਹੀ ਪਾ ਲਿਆ ਜੀ।
ਇੱਧਰ ਵੀ ਬਾਲ ਗਏ।
ਹੈ ਇੱਧਰ ਵੀ ਆ ਕੇ ਕੀ ਕਹਿੰਦਾ ਬੰਦਾ ਪਹਿਲਾਂ ਹਿਸਾਬ ਨਾਲ ਲੈ ਲੈਂਦਾ।
ਹੁਣ ਤੇਰੇ ਕੋਲ ਖਾਦੇ ਨਹੀਂ ਆਂਡੇ। ਇੱਕ ਕਹਿੰਦਾ ਇਹ ਤੂੰ ਖਾ ਲਾ ਤੇ ਇੱਕ ਮੈਂ ਖਾ ਲੈਣਾ। ਖਾ ਖਾ ਵੀਰੇ ਖਾ,
ਤੇਰੇ ਕਰਕੇ ਲਿਆਂਦਾ ਇਹ ਭਰਾ।
ਠੀਕ ਹੈ ਮੰਨ ਲਿਆ ਤੂੰ, ਕੋਈ ਨਹੀਂ ਖਾ, ਖਾਣਾ ਹੀ ਸਾਰਾ ਵੀ। ਲੋ ਜੀ ਆਪਾਂ ਪਹੁੰਚ ਗਏ ਖਲੈਰਾ ਪਿੰਡ ਵਿੱਚ ਜੀ। ਇਹ ਪਿੰਡ ਹੈਗਾ ਖਲੈਰਾ।
ਅੱਛਾ।
ਇੱਥੇ ਵੀਰ ਆਪਣਾ ਸਿੰਗਰ ਆ, ਸਟਰਗਲ ਚੱਲਦਾ ਪਿਆ ਵੀਰ ਦਾ। ਇਹਦਾ ਇੱਕ ਸ਼ਬਦ ਆਇਆ ਸੀ, ਉਹ ਉੱਥੇ ਗੁਰਦੁਆਰਾ ਹੈਗਾ ਨਾ ਬਾਬਾ ਫੂਲਾ ਸਿੰਘ ਜੀ ਦਾ, ਉੱਥੇ ਬਹੁਤ ਵੱਜਦਾ ਉਹਦਾ ਸ਼ਬਦ।
ਹੂੰ। ਅੱਛਾ।
ਹਾਂ ਤੇ ਕਾਫੀ ਮਤਲਬ ਕਾਫੀ ਉਚਾਈਆਂ ਤੱਕ ਹੀ ਗਿਆ ਕਿ ਅੱਜ ਵੀ ਵੱਜਦਾ ਉੱਥੇ ਸ਼ਬਦ। ਖਲਹਿਰੇ ਖਲਹਿਰੇ ਦੇ ਨਾਂ ਤੋਂ ਜਾਣਦੇ ਉਹਨੂੰ ਥੋੜਾ ਬਹੁਤਾ। ਹੈ ਵਿਚਾਰਾ ਮੇਰੇ ਵਾਂਗੂ ਵੀਰ ਮਾਤੜ ਆ, ਦਿਹਾੜੀ ਧੁੜੀਆਂ ਲਾਉਣ ਡਿਆ ਤੇ ਮੈਂ ਚੱਲ ਜਾਂਦੇ ਜਾਂਦੇ ਮਿਲ ਜਾਂਦੇ ਆ। ਹੁਣ ਵੀ ਫੋਨ ਕੀਤਾ ਆਂਦਾ ਮੈਂ ਆ ਜਾ ਘਰ ਦੇ ਲੱਗੇ ਆ, ਬਸ ਉਹਦੇ ਵੱਲ ਹੀ ਜਾਣ ਡੇ ਆ, ਜਾ ਕੇ ਤੇ ਕਰਦੇ ਆ ਗੱਲਬਾਤ। ਐ ਜੰਨੇ ਉਹ ਤੁਹਾਡੀ ਭੈਣ ਆਪਾਂ ਗੱਡੀ ਦੀ ਨਹੀਂ Bolero ਨਾਲ ਭਰਾ, Bolero ਤੇ ਮੈਂ ਹੀ ਆ। ਇਹਦੇ ਕੰਜਰ ਦੇ ਨੇ ਵਿਆਹ ਕਰਾ ਲਿਆ ਸੀ, ਚੰਗਾ ਭਲਾ ਜ਼ਿੰਦਗੀ ਦੇ ਨਜ਼ਾਰੇ ਲੈਣ ਡਿਆ ਸੀ।
ਇਹ
ਹਾਂ ਉਦੋਂ ਤੈਨੂੰ ਕਿਹਾ ਸੀ ਵਿਆਹ ਨਾ ਕਰਾਈ,
welcome ਮਹਾਰਾਜ, ਠੀਕ ਠਾਕ।
ਉਦੋਂ ਤੈਨੂੰ ਕਿਹਾ ਸੀ ਵਿਆਹ ਨਾ ਕਰਾ,
Head east, then make a U-turn.
ਕਹਿੰਦਾ ਨਜ਼ਾਰੇ
ਪਤਾ ਲੱਗ ਗਿਆ ਬਣੇ ਪਹੁੰਚ ਗਏ ਘਰ ਤੇ। ਕਿੱਥੇ ਲਾਵਾਂ?
ਇੱਥੇ ਲਾ ਦੋ ਭਾਵੇਂ, ਠੀਕ ਆ।
ਇਹ ਆਂਦਾ ਵਿਆਹ ਕਰਾ ਕੇ ਨਜ਼ਾਰੇ ਆ। ਇਹ ਤੇ ਸਾਡੀ ਸੋਚ ਨੂੰ ਗਲਤ ਕਰਨ ਦਿਆ।
ਬਾਕੀ ਵੇਲਾ ਮਾਨਦਾਨ ਵੇਲਾ ਬੰਦੇ ਦਾ ਹੈ ਪੂਰਾ ਓਕੇ ਰਿਪੋਰਟ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ, ਸਿੱਖ ਪਰਿਵਾਰ ਆ ਹਨਾ, ਵਧੀਆ ਸਿਸਟਮ ਹੈ ਵੀਰ ਹੋਣਾ ਦਾ। ਬਾਕੀ ਗੱਲ ਪਿਆਰ ਦੀ ਹੁੰਦੀ ਆ ਗੱਲ, ਚਲੋ ਜਿੱਦਾਂ ਮਾਨਦਾਨ ਅਗਲਿਆਂ ਨੇ ਕੀਤਾ ਵਧੀਆ ਕੀਤਾ, ਮਾਲਕ ਬਣਾਈ ਰੱਖਦਾ ਇਦਾਂ ਹੀ ਸਿੱਧਾ ਜਾਂਦੇ।
ਹੂੰ।
ਤੇ ਕੋਈ ਨਹੀਂ, ਬਾਕੀ ਚਾਹ ਪੀਣੀ ਪਰ ਮੈਂ ਜਿਹੜੇ
ਕੰਮ ਬੜੇ ਹੀ ਹੋਰ ਨਹੀਂ ਕੋਈ ਚੱਕਰ।
ਨਹੀਂ ਹੁਣ ਪਿਆਉਣੀ ਆ ਕਿ ਨਹੀਂ ਪਿਆਉਣੀ
ਦੇ ਲੈਨੇ ਭਰਾ, ਜ਼ਬਾਨ ਕੀਤੀ ਤੇ ਆਵਾਂਗੇ।
ਜ਼ਬਾਨ ਲੈ ਮੰਮਾ ਭਾਵੇਂ ਪਤੀਲਾ ਚਾਹ ਦਾ ਪਿਆਰ ਦਿੰਦੇ ਨਾ, ਇੱਕ ਹੋਰ ਪਿਆ ਦਿੰਦੇ। ਚਲੋ ਉਹਨਾਂ ਨੇ ਗਰਮ ਜਲ ਦਿੱਤਾ, ਜਿਨ੍ਹਾਂ ਨੂੰ ਗਰਮ ਜਲ ਦਾ ਨਹੀਂ ਪਤਾ ਵੀ ਗਰਮ ਜਲ ਕੀ ਹੁੰਦਾ, ਮੈਂ ਉਹਨਾਂ ਨੂੰ ਦੱਸ ਦਿੰਦਾ। ਗਰਮ ਜਲ ਕਹਿ ਦਿੰਦੇ ਆ ਦੁੱਧ ਨੂੰ। ਇਹ ਜਿਹੜੇ ਟਕਸਾਲ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ ਨਾ, ਉਹ ਪੀਂਦੇ ਆ।
ਗਜਾ ਕਰਕੇ ਲਿਆਉਣੀ ਉਹ ਕਿਹਨੂੰ ਕਹਿੰਦੇ ਭਲਾ?
ਗਜਾ ਕਰਕੇ ਲਿਆਉਣੀ ਜਿਹੜੇ ਕਹਿ ਦਿੰਦੇ ਆ ਉਹਨੂੰ, ਜਿਹਨੂੰ ਆਪਾਂ ਪੰਜਾਬੀ 'ਚ ਵੈਸੇ ਕਹਿਣਾ ਨਹੀਂ ਚਾਹੁੰਦਾ ਕਿ ਭੀਖ ਅਲੱਗ ਹੁੰਦੀ, ਗਜਾ ਅਲੱਗ ਹੁੰਦੀ ਆ। ਜਿਹਨੂੰ ਕਿਸੇ ਦੇ ਘਰ ਜਾਣਾ ਆਪਾਂ ਉਹਨਾਂ ਤੋਂ ਕਿਸੇ ਨੇ ਆਟਾ ਦੇ ਦਿੱਤਾ, ਚੌਲ ਦਿੱਤਾ, ਦੁੱਧ ਦਿੱਤਾ, ਉਹਨੂੰ ਆਪਾਂ ਗਜਾ ਕਹਿ ਦਿੰਦੇ ਆ।
Very good.
ਵੀਰ ਜੀ ਇਹ ਸਾਰੇ ਕੰਮ ਅਸੀਂ ਗੁਰਦੁਆਰਿਆਂ 'ਚ ਰਹਿ ਰਹਿ ਕੇ ਕੀਤੇ ਆ, ਇੰਨਾ ਕੁ ਪਤਾ ਆ। ਤੇ ਗਰਮ ਜਲ ਉਹਨੂੰ ਕਹਿੰਦੇ ਆ ਵੀ ਜਿਹੜਾ ਦੁੱਧ ਨੂੰ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ 'ਚ ਮਿੱਠਾ ਪਾ ਕੇ ਦੁੱਧ ਪਾ ਕੇ ਉਹਨੂੰ ਪੀ ਲੈਂਦੇ ਜਾਂ ਉਹਨੂੰ ਗਰਮ ਜਲ ਕਹਿੰਦੇ ਆ।
ਵੀਰ ਹੁਣ ਆਪਾਂ ਨੂੰ ਉਹ ਪਿਆਇਆ ਸੀ।
ਤੇ ਹੁਣ ਫਿਰ
ਤੇ ਹੁਣ ਤੂੰ ਚਾਹ ਪਿਆਉਣੀ ਆ, ਗੱਲ ਮੁੱਕਦੀ ਇੱਥੇ ਹੁੰਦੀ ਆ ਵੀ ਵੀਰ ਜੀ ਚਾਹ ਮੈਂ ਪੀਣੀ, ਮਤਲਬ ਪੀਣੀ ਆ।
ਠੀਕ ਹੈ ਭਾਜੀ, ਪਿਆ।
ਭਾਵੇਂ ਪੀ ਕੇ ਇੱਕ ਘੁੱਟ ਪੀ ਕੇ ਉੱਥੇ ਚਾਹ ਛੱਡ ਆਵਾ, ਪਰ ਮੈਂ ਚਾਹ ਪੀਣੀ ਜ਼ਰੂਰ ਆ।
ਠੀਕ ਹੈ ਭਾਜੀ।
ਠੀਕ ਹੈ।
ਮਾਹੌਲ ਚਾਲ ਚਾਹ ਪੀਣ ਵਾਲਾ ਉੱਥੇ ਬਸ ਹੋ ਗਿਆ।
ਚਲੋ। ਨਹੀਂ, ਮਾਹੌਲ ਚਾਲ ਤੇਰਾ ਪੂਰਾ ਬਣਾਵਾਂਗੇ, ਮਾਹੌਲ ਚਾਲ ਤਾਂ ਤੇਰਾ ਓਕੇ ਰਿਪੋਰਟ ਕਰਾਵਾਂਗੇ, ਪੂਰਾ ਬਣਾਵਾਂਗੇ। ਐਨੂੰ ਸੱਜੇ ਜਾਣਾ ਹੀ।
ਤੇਰੇ ਕਵਰ ਕਵਰ ਵਿੱਚ ਮਾਹੌਲ ਚਾਲ ਹੋਣਾ।
ਕਿ ਨਹੀਂ ਯਾਰ, ਖਾ ਗਿਆ ਮੈਂ। ਬੰਦੇ
ਨਹੀਂ, ਵਾਧੂ ਪਈ।
ਹੈਂ?
ਵਾਧੂ ਪਈ ਸੀ।
ਮੈਂ ਆਹੋ, ਉਹ ਬਲਜੀਤ ਨਹੀਂ ਆ ਟਾਇਰਾਂ ਵਾਲਾ, ਉਹ ਪੈਂਚਰ ਲਾਉਂਦਾ ਯਾਰ ਪਲਾਟਾਂ 'ਚ।
ਅੱਛਾ।
ਮੈਂ ਤੈਨੂੰ ਕਹਿ ਨਹੀਂ ਲਿਆ ਸੀ, ਮੈਂ ਕਿਹਾ ਯਾਰ ਮੇਰੇ ਕੋਲ ਬੰਦੇ ਕਿਸੇ ਨੇ ਮੰਗੀ, ਮੈਨੂੰ ਚੇਤਾ ਨਹੀਂ ਆਉਂਦਾ ਕਿਹਨੇ ਮੰਗੀ। ਮੈਂ ਮੋਟਰਸਾਈਕਲ ਪੈਂਚਰ ਲਵਾਉਣ ਗਿਆ ਤੇ ਮੈਨੂੰ ਆਂਦਾ ਹੈਗੀ ਨੀ, ਮੈਨੂੰ ਸਾਲਾ ਚੇਤਾ ਆ ਗਿਆ, ਮੈਂ ਤੈਨੂੰ ਮੰਗੀ, ਮੈਂ ਤੇਰੇ ਲਈ ਸਾਂਭੀ ਆ।
ਅੱਛਾ।
ਮੈਨੂੰ ਦੇ ਆਇਆ। ਆਪ ਤਾਂ ਮੈਂ ਤੈਨੂੰ ਪਤਾ ਖਾਂਦਾ ਹੀ ਨਹੀਂ, ਸ਼ੁੱਧ ਵੈਸ਼ਨੋ ਬੰਦਾ ਮੈਂ।
ਮਾੜੀ ਮੋਟੀ ਵੇਖ ਲਿਆ ਕਰ।
ਚੱਲ ਕੋਈ ਨਹੀਂ।
ਲਾਗੇ ਸ਼ਾਗੇ ਵਾਲਾ ਬਈ।
ਓਕੇ ਹੋ ਗਿਆ, ਬਾਕੀ ਕੋਈ ਨਹੀਂ, ਮਿਲਦੇ ਆਪਾਂ Haveli 'ਚ। Haveli ਤੋਂ ਬਾਅਦ ਵੀਰ ਨੇ ਚੱਲ ਜਾਣਾ ਨਾਨਕੇ, ਨਾਨਕੇ ਤੋਂ ਬਾਅਦ ਮੈਂ ਲੱਗਾ ਸੌਣ, ਕਿਉਂਕਿ ਰਾਤ ਮੈਂ ਇੰਨਾ ਕੁ ਥੱਕਿਆ ਟੁੱਟਿਆ ਨਾ, ਸੁੱਤਾ ਹੀ ਨਹੀਂ ਗੁਰਾ ਰਾਤੀ ਮੈਂ, ਹੈਂ?
ਮੇਰਾ ਕੋਈ ਪਤਾ ਨਹੀਂ। ਮੇਰਾ ਕੋਈ ਪਤਾ ਨਹੀਂ, ਮੈਂ ਜਾ ਕੇ ਸੌਣਾ ਹੀ ਆ।
ਚੱਲ ਜਿੱਦਾਂ ਵੀ ਆ, ਜੋ ਵੀ ਆ, ਵੇਖਦੇ ਕਰਦੇ ਆ। ਵੀਰ ਜੀ ਮੈਂ ਭੁੱਲਿਆ ਨਹੀਂ ਆ, ਆ ਘੁਮਾਓ ਇਧਰ ਨੂੰ ਗੱਡੀ ਥੋੜੀ ਜਿਹੀ।
ਕਿੱਧਰ ਨੂੰ?
ਯੂ ਟਰਨ ਮਾਰੋ ਇੱਥੇ। ਉਦਾਂ ਮੈਂ ਕਹਿਣਾ, ਮੈਂ ਇੱਥੇ ਲਾ ਦਿੰਨੇ ਆ।
ਉਹ ਕਹਿੰਦੇ ਜਾਣੀ ਆ ਸਰਕਾਰੀ ਬੱਸ 'ਚ।
ਮੈਂ ਬੱਸ ਲੱਗੀ, ਮਿੰਟੋ ਮਿੰਟ ਭੱਜ ਕੇ ਚੜ੍ਹ ਜਾਓ। ਆਂਦੀਆਂ ਨਾ ਮਿੱਤਰਾਂ ਦਾ ਨਾਂ ਚੱਲਦਾ। ਮੈਂ ਕੀ ਮਤਲਬ? ਆਂਦੇ ਸਰਕਾਰੀ ਬੱਸ 'ਚ ਜਾਣਾ, ਆਧਾਰ ਕਾਰਡ ਵਾਲੀਆਂ ਸੀ। ਚੰਨ ਸੋਹਣਿਆ, ਲਾ ਵੀ ਚਾਹ ਪੀਏ ਤੇ ਚਲੀਏ ਘਰ ਨੂੰ। ਸਾਜੀ Haveli ਵੇਲਾ ਆਪਣੇ ਤੋਂ ਉਹ ਸਾਲਾ ਇਹ ਕਿੱਧਰ ਭੈਣ ਚੋ। ਇੰਨੀ ਵੀ ਜੱਸ ਨਹੀਂ ਕਰਾਉਣੀ ਆਪਾਂ ਗੱਡੀ ਦੀ। ਐ ਸੋਹਣਿਆ।
ਆਫ ਰੋਡਿੰਗ ਦਾ ਟੈਸਟ ਕਰ।
ਦਾਣਾ ਨਾ ਕਰ ਵੀ ਉਹ ਜਾਰੀ ਨਾ ਕਰਾ ਦੀ ਆਫ ਰੋਡਿੰਗ ਟੈਸਟ। ਬੰਦਿਆਂ ਕੋ ਚਾਹ ਪਿਆ, ਬਾਕੀ ਨਹੀਂ ਮੈਨੂੰ ਕਿਸੇ ਗੱਲ ਦਾ ਪਤਾ। ਆ ਜਾ ਵੀਰ ਜੀ, ਕਿੱਦਾਂ ਦਾ ਫੀਲ ਕਰ ਰਹੇ ਹੋ?
ਮੁੰਡਾ ਤਾਂ ਵੇਖਣ ਦਾ ਮੈਂ ਕੱਪ ਉਧਰ ਹੀ ਆਇਆ ਲੱਗਾ।
ਕਿੱਦਾਂ ਦਾ ਫੀਲ ਕਰ ਰਹੇ ਜੀ?
ਮੈਂ ਕਿਹਾ ਮੁੰਡਾ ਤਾਂ ਵੇਖਣ ਦਾ ਕੱਪ ਨੇ, ਮੈਂ ਉਧਰ ਹੀ ਆਇਆ ਲੱਗਾ।
ਹੈਂ? ਪਰ ਕੀ ਹੈਗਾ ਸਾਲਿਆਂ ਨੂੰ? ਮੈਨੂੰ ਇਹ ਦੱਸ ਵੀ ਚਾਹ ਤੇ ਪਿਆ, ਚਾਹ ਲੱਗਾ ਪਿਆਉਣ ਤੇ ਕਿੱਦਾਂ ਦਾ ਫੀਲ ਕਿੱਦਾਂ ਦਾ ਆ ਰਿਹਾ ਤੈਨੂੰ ਹੈ ਚਾਹ ਦਾ?
ਘਰ ਦੇ ਸਬਜ਼ੀ ਡਿੱਕਣ ਦੇ।
ਸਨੈਪਚੈਟ ਦੀ ਭੈਣ ਗਿਆ, ਪਹਿਲਾਂ ਮੇਰੇ ਗੱਲ ਦਾ ਜਵਾਬ ਦੇ।
ਘਰ ਦੇ ਸਬਜ਼ੀ ਡਿੱਕਣ ਦੇ ਤਾਂ ਮੈਂ ਚਾਹਾਂ ਪੀਣੀਆਂ ਜਾ।
ਉਹ ਨੀ ਮੈਨੂੰ ਪਤਾ, ਮੈਨੂੰ ਹਾਸਾ ਪਤਾ ਕਿਉਂ ਆਉਣ ਡਿਆ ਵਾ? ਕਿਉਂ ਆਉਣ ਡਿਆ ਤੈਨੂੰ ਪਤਾ ਵਾ?
ਸਰ ਜੋ ਜਿੱਥੋਂ ਵੀ ਆਉਂਦੇ ਆ, ਕੋਈ ਚੰਗੀ ਗੱਲ ਤੇ ਹੋਣੀ ਨਹੀਂ ਨਾ ਹੀ ਬੋਲੀ।
ਨਹੀਂ ਹੁੰਦਾ, ਮੈਨੂੰ ਹਾਸਾ ਕਿਉਂ ਆਉਣ ਡਿਆ ਵਾ?
ਕੱਪ ਦਿੱਤਾ ਚੱਲ ਠੀਕ। ਬਾਬਾ ਜੀ, ਬਹੁਤ ਬਹੁਤ ਧੰਨਵਾਦ। ਧਿਆਨ ਭੁਲੇਖਾ ਪੈ ਗਿਆ ਬੀਬੀ ਦਾ ਮੈਨੂੰ। ਯਾਰ ਧੰਨਵਾਦ ਦੁਬਾਰਾ ਕਰਨਾ ਪੈਣਾ।
ਬੀਬੀ ਬੀਬੀ ਦਾ ਤੇਰਾ ਭੁਲੇਖਾ ਆਪੇ ਪੈਣਾ ਹੈ।
ਲੈ, ਧਿਆਨ ਨਾਲ।
ਹੋਰ ਕੀ, ਗੱਡੀ ਦਾ ਨਹੀਂ ਭੁਲੇਖਾ ਪੈ ਗਿਆ ਤੈਨੂੰ ਮੈਂ।
ਹੁਣ ਵੇਲਾ ਪਿਆ ਕਿ ਨਹੀਂ? ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਮੈਨੂੰ ਚਾਹ ਪਿਆਈ। ਉਹਨਾਂ ਵੀਰਾਂ ਦਾ ਜਿਹੜਾ ਸਾਡਾ ਇੱਥੋਂ ਤੱਕ ਵਲੌਗ ਵੇਖਣ ਦੇ ਆ ਹੈਂ।
ਹਾਂ, ਚੱਕ।
ਤੇ ਬਾਕੀ ਵੀਰ ਜੀ ਅਸੀਂ ਚੱਲੇ ਹੁਣ ਬਾਜ਼ਾਰ ਦੇ ਸਾਲਿਆ। ਬਾਕੀ ਅਸੀਂ ਚੱਲੇ ਆ ਰੱਖੜੀਆਂ ਰੁੱਖੜੀਆਂ ਜਿਹੀਆਂ ਬਣਵਾਉਣ, ਪੈਸੇ ਪੂਏ ਦਾ ਸਾਡਾ ਖਰਚਾ ਫੁੱਲ ਹੋਊਗਾ।
ਸੱਪ ਵਾਂਗੂ ਗਿਆ ਫੰਗਾਰਾਂ ਜਿਹੀਆਂ ਮਾਰੀ ਜਾਣਾ ਹੁਣ। ਹਾਂ।
ਤੇ ਬਾਕੀ ਤੁਸੀਂ ਵੀ ਕਰੋ ਇੰਜੋਇਮੈਂਟ, ਤੇ ਜੇ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਐਂਡ ਸ਼ੱਕਰਪਾਰਾ ਜ਼ਰੂਰ ਕਰ ਦਿਓ। ਧੰਨਵਾਦ ਜੀ।